ਸਭ ਤੋਂ ਪਹਿਲਾਂ ਫੈਬਰਿਕ ਨੂੰ ਫੋਲਡ ਕੀਤਾ। ਇਹ ਸਲਵਾਰ ਹੈਗੀ ਨਾਮਧਾਰੀ ਸੁੱਥਣ, ਜਿੱਦਾਂ ਆਪਾਂ ਬਣਾਈ ਦੀ ਆ ਉੱਚਾ ਕੁੰਦਾ ਚੱਕ ਕੇ, ਇਹ ਉੱਦਾਂ ਬਣਨੀ ਆ। ਤੇਤੀ ਇੰਚ ਇਹਦੀ ਲੈਂਥ ਆ ਤੇ ਚੌਦਾਂ ਇੰਚ ਆਪਾਂ ਚੌੜਾ ਰੱਖਣਾ ਆ। ਇਹਦੀ ਕਟਿੰਗ ਕਰਾਂਗੇ। ਤੇਤੀ ਇੰਚ ਲੰਬਾ ਪੌਂਚਾ। ਹੁਣ ਆਪਾਂ ਕੁੰਦਾ ਕੱਟਾਂਗੇ। ਸੇਮ ਇਦਾਂ ਹੀ, ਸਲਵਾਰ ਜ਼ਿਆਦਾ ਭਾਰੀ ਨਹੀਂ ਬਣਾਉਣੀ, ਹਲਕੀ ਬਣਾਉਣੀ ਆ, ਤੇ ਇਸ ਕਰਕੇ ਆਪਾਂ ਇਦਾਂ ਫੋਲਡ ਕਰਕੇ ਕੱਟਾਂਗੇ। ਪਹਿਲਾਂ ਫੈਬਰਿਕ ਨੂੰ ਸਿੱਧਾ ਕਰਕੇ ਵਿਛਾ ਲਿਆ। ਦਸ ਇੰਚ ਆਸਣ ਦਾ ਨਿਸ਼ਾਨ ਲਾਣਾ। ਤੇਤੀ ਇੰਚ ਆਪਾਂ ਉਹਦਾ ਰੱਖਿਆ ਸੀਗਾ ਪੌਂਚੇ ਦਾ, ਤੇ ਇੱਥੋਂ ਆਪਾਂ ਇੱਕ ਇੰਚ ਆਪਾਂ ਜਾਂ ਡੇਢ ਇੰਚ, ਕਈ ਇਹ ਛੇ ਸੱਤ ਇੰਚ ਵੀ ਘਟਾ ਲੈਂਦੇ ਆ, ਤੇ ਆਪਾਂ ਇਹ ਚੋਂ ਇੱਕ ਇੰਚ ਹੀ ਘਟਾਉਣਾ, ਬੱਤੀ ਇੰਚ ਮਤਲਬ ਰੱਖਣਾ ਆਪਣਾ ਕੁੰਦਾ ਉੱਚਾ। ਜਿਹੜਾ ਕੁੰਦੇ ਦਾ ਆਹ ਵਾਲਾ ਨਿਸ਼ਾਨ ਲਾਇਆ ਆ, ਇਹਨੂੰ ਆਸਣ ਦੇ ਆ ਨਿਸ਼ਾਨ ਦੇ ਨਾਲ ਬਿਲਕੁਲ ਮੈਚ ਕਰ ਦੇਣਾ ਆ। ਨਿਸ਼ਾਨ ਨੂੰ ਮੈਚ ਕਰਕੇ ਇਦਾਂ ਕਰ ਲੈਣਾ। ਇਹਦੀ ਆਪਾਂ ਤੁਹਾਨੂੰ ਸਟਿਚਿੰਗ ਵੀ ਕਰਕੇ ਦਿਖਾਵਾਂਗੇ ਸਟੈਪ ਬਾਈ ਸਟੈਪ, ਸਾਰੀ ਵੀਡੀਓ 'ਚ ਬਣੇ ਰਹੋ।
ਬੱਤੀ ਇੰਚ ਸੇਮ ਆਪਾਂ ਇੱਥੋਂ ਦੂਸਰੀ ਕੁੰਦੇ ਦਾ ਆਪਾਂ ਦੂਸਰੀ ਲੱਤ ਦਾ ਇਧਰੋਂ ਨਿਸ਼ਾਨ ਲਾ ਕੇ ਸੇਮ ਤੇ ਦਸ ਇੰਚ ਆਪਾਂ ਆ ਰੱਖ ਕੇ ਇਹਦੇ ਨਾਲ ਮਿਲਾ ਦੇਣਾ ਆ ਤੇ ਆਪਣੀ ਸਲਵਾਰ ਆ ਕਟਿੰਗ ਹੋ ਗਈ। ਹੁਣ ਆਪਾਂ ਇਹ ਕਟਿੰਗ ਕਰਾਂਗੇ। ਇਹ ਆਪਣੇ ਰੈਡੀ ਹੋ ਗਏ। ਹੁਣ ਆਪਾਂ ਕੱਟਾਂਗੇ ਬੈਲਟ। ਬੈਲਟ ਆਪਣੀ ਹੈਗੀ ਆ ਪੱਚੀ ਪੱਚੀ ਇੰਚ ਬੈਲਟ ਤਿਆਰ, ਚੌਵੀ ਇੰਚ ਤਿਆਰ ਆ ਤੇ ਆਪਾਂ ਪੱਚੀ ਇੰਚ ਵੱਧ ਕੱਟਾਂਗੇ, ਇੱਕ ਇੰਚ ਵੱਧ, ਠੀਕ ਹੈ। ਕੱਪੜੇ 'ਚ ਕਾਣ ਆ ਤੇ ਇਹਨੂੰ ਆਪਾਂ ਸਿੱਧਾ ਕਰਨਾ ਹੈ, ਇਸ ਲਈ ਆ ਨਿਸ਼ਾਨ ਲਾਇਆ ਆ। ਸੱਤ ਇੰਚ ਲੰਬਾ ਆਪਾਂ ਬੈਲਟ ਦਾ ਨਿਸ਼ਾਨ ਲਾਇਆ, ਪੰਜ ਇੰਚ ਰੈਡੀ ਹੋ ਜੂਗੀ।
ਆਪਣੀ ਬੈਲਟ ਵੀ ਰੈਡੀ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਸਟਿਚਿੰਗ। ਹੁਣ ਆਪਾਂ ਸਟਿਚਿੰਗ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਨਾ ਆਪਾਂ ਜਿਹੜਾ ਪੌਂਚੇ ਦਾ ਆਪਣਾ ਇਹਨੂੰ ਆਪਾਂ ਸੈਂਟਰ ਕੱਢ ਕੇ, ਪੌਂਚੇ ਦਾ ਸੈਂਟਰ ਕੱਢ ਕੇ ਆਪਾਂ ਸਾਢੇ ਤਿੰਨ ਇੰਚ ਨਿਸ਼ਾਨ ਥੱਲੇ ਨੂੰ ਲਾਵਾਂਗੇ। ਸਾਢੇ ਤਿੰਨ ਨਿਸ਼ਾਨ ਇਹ ਥੱਲੇ ਨੂੰ ਲਾ ਲਿਆ ਆਪਾਂ ਇੱਥੋਂ। ਜਿੱਦਾਂ ਪਲੇਟ ਪਾਈਦਾ ਹੁੰਦਾ ਨਾ, ਸੇਮ ਉੱਦਾਂ ਹੀ ਤਿੱਖਾ ਜਿਹਾ ਕਰਕੇ ਇਹਨੂੰ ਆਪਾਂ ਇੱਥੇ ਪਲੇਟ ਪਾਉਣਾ ਆ ਇੱਕ। ਇਹ ਇਸ ਲਈ ਪਾਈ ਜਾਂਦਾ ਆ ਜਦੋਂ ਆਪਾਂ ਹਨਾ ਸਲਵਾਰ ਨੂੰ ਪ੍ਰੈਸ ਕਰਦੇ ਆ ਤੇ ਵਲ ਨਹੀਂ, ਜਦੋਂ ਪ੍ਰੈਸ ਕਰਦੇ ਆ ਤੇ ਇਹ ਲਾਈਨ ਸਿੱਧੀ ਰਹਿੰਦੀ ਆ ਤੇ ਵਧੀਆ ਤਰੀਕੇ ਨਾਲ ਪ੍ਰੈਸ ਹੋ ਜਾਂਦਾ ਆ। ਤੇ ਆਪਾਂ ਇਹ ਪ੍ਰੈਸ ਕਰਨ ਕਰਕੇ ਇੱਥੇ ਕਰਨਾ।
ਦੋਨਾਂ ਸਾਈਡ ਤੇ ਆਪਾਂ ਇਦਾਂ ਹੀ ਕਰਨਾ। ਇੱਕ ਸਾਈਡ ਆਪਣੀ ਕੰਪਲੀਟ। ਸਿੱਧੀ ਸਾਈਡ ਤੇ ਆਪਾਂ ਪਲੇਟ ਪਾਉਣਾ ਆ, ਨਾ ਕਿ ਪੁੱਠੀ ਸਾਈਡ ਤੇ। ਕੱਪੜੇ ਦਾ ਸੈਂਟਰ ਕੱਢਿਆ ਸਾਢੇ ਤਿੰਨ ਇੰਚ, ਤੁਸੀਂ ਚਾਰ ਇੰਚ ਦਾ ਜਿੰਨੇ ਤੁਹਾਡਾ ਦਿਲ ਕਰਦਾ ਤੁਸੀਂ ਉਨਾ ਵੀ ਪਲੇਟ ਪਾ ਸਕਦੇ ਆ। ਸਾਢੇ ਤਿੰਨ ਇੰਚ ਦਾ ਆਪਾਂ ਪਲੇਟ ਪਾਉਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਪਲੀਜ਼ ਜ਼ਰੂਰ ਕਰ ਦਿਆ ਕਰੋ। ਜੋੜਾਂਗੇ ਆਪਾਂ, ਚੋਣਾਂ ਪਾ ਲਈਆਂ ਸੀਗੀਆਂ, ਬੈਲਟ ਜੋੜ ਕੇ ਆਪਾਂ ਕੰਮ ਸਟਾਰਟ। ਹੁਣ ਆਪਾਂ ਬੈਲਟ ਦੀ ਦੂਸਰੀ ਸਾਈਡ ਤੇ ਸੀਨ ਲਾ ਕੇ ਫਿਨਿਸ਼ਿੰਗ ਦਵਾਂਗੇ। ਹੁਣ ਆਪਾਂ ਇੱਥੋਂ ਬੈਲਟ ਦੀ ਇਹ ਚਿੜੀ ਜਿਹੀ ਤਿਆਰ ਕਰਾਂਗੇ, ਜੋ ਵੀ ਤੁਸੀਂ ਕਹਿੰਦੇ, ਸਾਡੇ ਇੱਥੇ ਚਿੜੀ ਕਹਿੰਦੇ ਆ।
ਆਪਾਂ ਇੱਦਾਂ ਬੈਲਟ ਤੇ ਆ ਚਾਰੇ ਕੋਰਨਰ ਦਾ ਸੈਂਟਰ ਕੱਢਾਂਗੇ। ਸੈਂਟਰ ਕੱਢ ਕੇ ਆਪਾਂ ਫਿਰ ਬੈਲਟ ਉਹਦੇ ਨਾਲ ਅਟੈਚ ਕਰਾਂਗੇ ਸਲਵਾਰ ਦੇ ਨਾਲ। ਇਹਨੂੰ ਆਪਾਂ ਇੱਦਾਂ ਕਰਕੇ ਇੱਥੋਂ ਸੈਂ ਚਾਰੇ ਕੋਰਨਰ ਇਕੱਠੇ ਕਰ ਲਏ। ਆਪਾਂ ਇਹਦੇ ਨਾਲ ਸਲਵਾਰ ਤੇ ਤੁਹਾਨੂੰ ਜੋੜ ਕੇ ਦਿਖਾਵਾਂਗੇ। ਸਿੱਧੀ ਸਾਈਡ ਤੇ ਜਿੱਧਰ ਆਪਾਂ ਚਿੜੀ ਬਣਾਈ ਸੀ ਤੇ ਸਲਵਾਰ ਦੀਆਂ ਚੋਣਾਂ ਪਾਈਆਂ ਸੀਗੀਆਂ ਆਪਾਂ, ਉਹ ਵਾਲੀ ਸਾਈਡ ਨੂੰ ਆਪਾਂ ਇੱਥੇ ਜੋੜਨਾ ਸਟਾਰਟ, ਪਹਿਲਾਂ ਆਪਾਂ ਬੈਕ ਸਾਈਡ ਤੋਂ ਜੋੜਨਾ ਸਟਾਰਟ ਕਰਾਂਗੇ, ਸੋਰੀ। ਬੈਕ ਸਾਈਡ ਦਾ ਸੈਂਟਰ ਕੱਢ ਕੇ ਜਿਹੜੇ ਆਪਾਂ ਟੱਕ ਲਗਾਏ ਸੀਗੇ ਉਹਨਾਂ ਤੋਂ ਆਪਾਂ ਜਿੱਥੇ ਤੱਕ ਟੱਕ ਲਗਾਏ ਆ ਉੱਥੇ ਤੱਕ ਆਪਾਂ ਪਹਿਲਾਂ ਸਿੱਧਾ ਜੋੜਨਾ ਆ। ਆਹ ਦੇਖੋ, ਆਹ ਟੱਕ ਆ ਤੇ ਆਪਾਂ ਇੱਥੇ ਟੱਕ ਤੱਕ ਹੀ ਸੀਨ ਲਾਵਾਂਗੇ। ਸੇਮ ਦੂਸਰੀ ਸਾਈਡ ਵੀ ਆਪਾਂ ਇੱਦਾਂ ਹੀ ਕਰਾਂਗੇ। ਆਹ ਆਪਣਾ ਟੱਕ ਆ ਗਿਆ, ਆਪਾਂ ਟੱਕ ਤੱਕਰ ਸੀਨ ਲਗਾਵਾਂਗੇ।
ਹੁਣ ਸੇਮ ਹੀ ਆਪਾਂ ਇੱਦਾਂ ਫਰੰਟ ਸਾਈਡ ਵੀ ਜੋੜਾਂਗੇ। ਫਰੰਟ ਸਾਈਡ, ਬੈਕ ਸਾਈਡ ਆਪਾਂ ਪਹਿਲਾਂ ਤਾਂ ਜੋੜਦੇ ਹਾਂ, ਜੇ ਆਪਣੀ ਕੋਈ ਚੋਣ ਘਟੀ ਵਧੀ ਤਾਂ ਆਪਾਂ ਦੂਸਰੀ ਤਰ੍ਹਾਂ ਫਿਰ ਤਰੀਕੇ ਨਾਲ ਆਪਾਂ ਪਾ ਸਕਦੇ ਹਾਂ। ਹੁਣ ਆਪਾਂ ਫਰੰਟ ਸਾਈਡ ਜੋੜਾਂਗੇ। ਹੁਣ ਆਹ ਦੇਖੋ, ਇੱਥੋਂ ਆਪਣੀ ਬੈਲਟ ਵੱਧ ਆ ਤੇ ਚੋਣਾਂ ਆਪਣੀ ਇੱਥੋਂ ਜ਼ਿਆਦਾ ਆ। ਆਪਾਂ ਇੱਥੋਂ ਇੱਕ ਚੋਣ ਉਧੇੜ ਕੇ ਹੈ ਨਾ ਤੇ ਆਪਾਂ ਬਰਾਬਰ ਕਰ ਲਾਂਗੇ। ਇਸ ਕਰਕੇ ਬੈਕ ਤੋਂ ਬੈਲਟ ਲਾਉਣੀ ਸਟਾਰਟ ਕਰੀਦੀ ਆ ਕਿ ਜੇ ਵਧੇ ਘਟੇ ਆਪਾਂ ਫਿਰ ਆਪਾਂ ਇੱਕ ਸੈੱਟ ਕਰ ਲਈਏ। ਹੁਣ ਆਪਾਂ ਇੱਥੇ ਤੱਕ ਆਪਾਂ ਜਿੱਥੇ ਤੱਕ ਆਪਣੀ ਚੋਣ ਸੀ ਉੱਥੇ ਤੱਕ ਮਸ਼ੀਨ ਚਲਾਈ। ਹੁਣ ਆਹ ਵਾਲਾ ਆਪਣਾ ਥੱਲੇ ਵਾਲਾ ਕੱਪੜਾ ਵੱਧ ਆ ਤੇ ਆਪਾਂ ਇੱਥੇ ਛੋਟੀ ਜਿਹੀ ਚੋਣ ਪਾ ਦੇਣੀ ਹੈ, ਜੋ ਕਿ ਕੱਪੜਾ ਬਰਾਬਰ ਹੋ ਜਾਵੇ, ਠੀਕ ਆ। ਸੇਮ ਦੂਸਰੀ ਸਾਈਡ ਵੀ ਆਪਾਂ ਇੱਦਾਂ ਹੀ ਕਰਾਂਗੇ। ਇਹ ਬਹੁਤ ਈਜ਼ੀ ਟ੍ਰਿਕ ਆ ਬੈਲਟ ਲਾਉਣ ਦੀ, ਤੁਸੀਂ ਵੀ ਇੱਦਾਂ ਜ਼ਰੂਰ ਟਰਾਈ ਕਰਿਓ। ਅਗਲੀ ਸਾਈਡ ਦੀ ਵੀ ਇੱਕ ਚੋਣ ਵੱਧ ਸੀਗੀ ਤੇ ਆਪਾਂ ਉਹ ਘੱਟ ਕਰ ਲਈ। ਹੁਣ ਆਪਾਂ ਇੱਧਰ ਵੀ ਇੱਦਾਂ ਕਰਕੇ ਚੋਣ ਪਾ ਦਾਂਗੇ। ਬੈਲਟ ਆਪਣੀ ਲੱਗ ਗਈ ਆ, ਤੁਹਾਨੂੰ ਸਿੱਧੀ ਸਾਈਡ ਕਰਕੇ ਦਿਖਾਉਂਦੇ ਆ ਕਿੱਦਾਂ ਤਿਆਰ ਹੋਈ ਆ। ਆਹ ਦੇਖੋ, ਆਪਣੀਆਂ ਚੋਣਾਂ ਤਿਆਰ ਹੋਈਆਂ। ਹੁਣ ਆਪਾਂ ਇਹਦੇ ਤੇ ਜਿਹੜੀ ਟੋਪ ਤੇ ਸੀਨ ਲਗਾਈ ਦੀ ਆ, ਉਹ ਸੀਨ ਲਾ ਕੇ ਬਿਲਕੁਲ ਕਿਨਾਰੀ ਕਿਨਾਰੀ ਤੇ ਸੀ।
ਫਰੰਟ ਸਾਈਡ ਤੇ ਬੈਕ ਸਾਈਡ ਆਪਾਂ ਤੁਹਾਨੂੰ ਦੋਨੋਂ ਦਿਖਾਤੀਆਂ ਆ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ Namdhari Salwar ਆ, ਇਹਨੂੰ ਸੁੱਥਣ ਵੀ ਕਹਿ ਦਿੰਦੇ ਆ ਪੰਜਾਬੀ ਵਿੱਚ। ਤੇ ਆਪਾਂ ਤੁਹਾਨੂੰ ਸਟੈਪ ਬਾय ਸਟੈਪ ਸਮਝਾਇਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you. ਅਗਲੀ ਵੀਡੀਓ ਵਿੱਚ ਆਉਣ ਲਈ ਬਣੇ ਰਹੋ। ਧੰਨਵਾਦ।